ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my channel Inder Kaur motivational. ਆਪਾਂ ਜਿਹੜੇ ਮਿਡਲ ਕਲਾਸ ਫੈਮਿਲੀ ਦੇ ਲੋਕ ਹੁੰਦੇ ਨੇ, ਆਪਣੇ ਲਈ ਕਦੇ ਸਮਾਂ ਨਹੀਂ ਕੱਢ ਸਕਦੇ। ਅਸੀਂ ਅਕਸਰ ਸੋਚਦੇ ਹਾਂ ਵਿਆਹ ਹੋਇਆ, ਫੈਮਿਲੀ ਨਾਲ ਟਾਈਮ ਸਪੈਂਡ ਕਰੀਏ, ਫਿਰ ਬੱਚੇ ਹੋ ਜਾਂਦੇ ਹੈ, ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਜ਼ਰੂਰੀ ਹੈ, ਛੋਟੇ ਬੱਚੇ ਅਸੀਂ ਬਾਹਰ ਨਹੀਂ ਜਾਂਦੇ। ਆਪਣੇ ਲਈ ਸਮਾਂ ਅਸੀਂ ਕਦੇ ਨਹੀਂ ਕੱਢਦੇ। ਅਸੀਂ ਅਕਸਰ ਆਪਣੀ ਫੈਮਿਲੀ ਲਈ ਸੋਚਦੇ ਹੀ ਉਮਰ ਲੰਘਾ ਦਿੰਦੇ ਹਾਂ ਔਰ ਇਹ ਨਾ ਆਲਮੋਸਟ ਫੈਮਿਲੀਜ਼ ਦੇ ਵਿੱਚ ਹੁੰਦਾ, ਆਪਣੇ ਬਾਰੇ ਘੱਟ ਸੋਚੀਦਾ, ਆਪਣੀ ਫੈਮਿਲੀ ਬਾਰੇ ਜ਼ਿਆਦਾ ਸੋਚੀਦਾ, ਹੈ ਨਾ? ਤੋ ਇਸ ਤਰ੍ਹਾਂ ਹੀ ਉਮਰ ਲੰਘਦੀ ਜਾਂਦੀ ਹੈ, ਪੈਸੇ ਘੱਟਦੇ ਜਾਂਦੇ ਆ ਅਤੇ ਸਾਨੂੰ ਸੇਵਿੰਗਸ ਦੀ ਤਾਂ ਬਿਲਕੁਲ ਆਦਤ ਨਹੀਂ ਹੁੰਦੀ, ਹੈ ਨਾ? ਅਤੇ ਸਾਨੂੰ ਐਂ ਹੁੰਦਾ ਕਿ ਸਾਡੇ ਬੱਚੇ ਪੈਰਾਂ 'ਤੇ ਖੜ੍ਹੇ ਹੋ ਜਾਣ, ਬੱਚਿਆਂ ਦਾ ਫਿਊਚਰ ਬਣ ਜਾਵੇ, ਕਰਦੇ ਕਰਦੇ ਸਾਡੀ ਉਮਰ ਲੰਘ ਜਾਂਦੀ ਹੈ। ਇਸ ਦੇ ਵਿੱਚ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੀ ਆਪਣੀ ਵੀ ਕੋਈ ਜ਼ਿੰਦਗੀ ਹੈ। ਅਤੇ ਅਕਸਰ ਮੈਂ ਆਪਣੀ ਵੀਡੀਓਜ਼ 'ਚ ਇਹ ਗੱਲ ਹਮੇਸ਼ਾ ਕਹਿੰਦੀ ਰਹੀ ਹਾਂ ਕਿ ਤੁਸੀਂ ਕਦੇ ਇਹ ਨਾ ਸੋਚੋ ਕਿ ਕੋਈ ਸਮਾਂ ਆਊਗਾ ਸਪੈਸ਼ਲ ਤਾਂ ਤੁਸੀਂ ਆਪਣੇ ਲਈ ਸਮਾਂ ਕੱਢੋਗੇ ਜਾਂ ਤੁਸੀਂ ਪੈਸਾ ਆਊਗਾ ਤਾਂ ਇੰਜੋਇਮੈਂਟ ਕਰ ਸਕਦੇ ਹੋ। ਘੱਟ ਪੈਸਿਆਂ 'ਚ ਵੀ ਆਪਣੇ ਪਾਰਟਨਰ ਨਾਲ ਤੁਸੀਂ ਟਾਈਮ ਸਪੈਂਡ ਕਰਨਾ ਸਿੱਖੋ, ਕਿਉਂਕਿ ਸਮਾਂ ਨਹੀਂ ਵਾਪਸ ਆਉਂਦਾ, ਉਮਰ ਵਾਪਸ ਨਹੀਂ ਆਉਂਦੀ। ਤੁਹਾਨੂੰ ਨਾ ਇੱਕ ਬਹੁਤ ਸੋਹਣੀ ਕਵਿਤਾ ਸੁਣਾਉਂਦੀ ਹਾਂ ਜਿਹਦੇ ਵਿੱਚ ਆਪਣੀ ਨਾ ਪੂਰੀ ਜ਼ਿੰਦਗੀ ਜੁੜੀ ਹੋਈ ਹੈ, ਲਾ ਲਓ। ਅਤੇ ਵੀਡੀਓ ਨੂੰ ਬਿਨਾਂ ਸਕਿਪ ਕਰੇ ਦੇਖਿਓ, ਮੈਂ ਵਾਅਦਾ ਕਰਦੀ ਹਾਂ ਵੀ ਤੁਹਾਨੂੰ ਬਹੁਤ ਸੋਹਣੀ ਲੱਗੂਗੀ ਅਤੇ ਤੁਹਾਨੂੰ ਸਮਝ ਵੀ ਆਊਗੀ ਕਿ ਸਮਾਂ ਕਿੰਨਾ ਇੰਪੋਰਟੈਂਟ ਹੈ, ਆਪਣੀ ਲਾਈਫ ਵੀ ਇੰਪੋਰਟੈਂਟ ਹੈ। ਕਿਉਂਕਿ ਬੱਚੇ ਆਪਣੀ ਲਾਈਫ ਦੇ ਵਿੱਚ ਜਦੋਂ ਬਿਜ਼ੀ ਹੋ ਜਾਂਦੇ ਆ ਨਾ ਅਤੇ ਸਾਨੂੰ ਇਕੱਲੇ ਛੱਡ ਦਿੰਦੇ ਆ ਬੁਢਾਪੇ ਦੇ ਵਿੱਚ, ਫਿਰ ਸਾਨੂੰ ਬੜਾ ਅਫਸੋਸ ਹੁੰਦਾ ਹੈ। ਅਫਸੋਸ ਤੋਂ ਬਿਨਾਂ ਫਿਰ ਸਾਡੇ ਕੋਲ ਕੁਛ ਨਹੀਂ ਰਹਿ ਜਾਂਦਾ। ਸੋ ਤੁਹਾਨੂੰ ਇੱਕ ਕਵਿਤਾ ਸੁਣਾਉਂਦੀ ਹਾਂ ਜਿਹੜੀ ਕਿ ਆਪਣੀ ਲਾਈਫ ਦੇ ਨਾਲ ਜੁੜੀ ਹੋਈ ਹੈ। ਅਤੇ ਆਪਣੀ ਸਿਟੀ ਪੇਕਿਆਂ 'ਚ ਆਈ ਹੋਈ ਹਾਂ ਅਤੇ ਇੱਥੇ ਬਹੁਤ ਸ਼ੋਰ ਹੈ, ਮੈਨੂੰ ਸੈਪਰੇਟ ਹੋ ਕੇ ਵੀਡੀਓ ਬਣਾਉਣੀ ਪੈ ਰਹੀ ਹੈ ਅਤੇ ਜੇਕਰ ਪਿੱਛੇ ਕੋਈ ਸ਼ੋਰ ਆਵੇ ਤਾਂ ਮਾਫ ਕਰਨਾ। ਅਤੇ ਪਿੰਡਾਂ 'ਚ ਬਹੁਤ ਸਕੂਨ ਹੈ, ਪਿੰਡਾਂ 'ਚ ਵਰਗੀ ਤਾਂ ਭਾਈ ਮੌਜ ਹੈ ਹੀ ਨਹੀਂ, ਸੱਚੀ ਗੱਲ ਆ। ਚਲੋ ਆਪਾਂ ਪਹਿਲਾਂ ਆਪਣੀ ਸੁਣਾਉਂਦੇ ਹਾਂ ਤੁਹਾਨੂੰ ਗੱਲਾਂ ਸੋਹਣੀਆਂ ਜਿਹੀਆਂ। ਕਹਿੰਦੇ, ਛੱਡ ਗਿਆ ਪੁੱਤਰ ਛੱਡ ਗਈ ਨੂੰਹ, ਘਰ ਵਿੱਚ ਰਹਿ ਗਏ ਮੈਂ ਤੇ ਤੂੰ। ਚੁੱਪ ਚਪੀਤੇ ਰਹਿੰਦੇ ਹਾਂ ਹੁਣ ਬਸ ਥੋੜ੍ਹੀ ਜਿਹੀ ਹਾਂ ਤੇ ਹੂੰ। ਨਾ ਕੋਈ ਤਕਰਾਰ ਬਹਿਸ ਤੇ ਨਾ ਕਰਦੇ ਹਾਂ ਮੈਂ ਮੈਂ ਤੂੰ। ਇੱਕ ਦੂਜੇ ਤੋਂ ਨਜ਼ਰ ਬਚਾ ਕੇ ਰੋ ਲੈਂਦੇ ਹਾਂ ਢੱਕ ਕੇ ਮੂੰਹ। ਛੱਡ ਗਿਆ ਪੁੱਤਰ ਛੱਡ ਗਈ ਨੂੰਹ, ਘਰ ਵਿੱਚ ਰਹਿ ਗਏ ਮੈਂ ਤੇ ਤੂੰ। ਬੂਹੇ ਦੀ ਹੁਣ ਬਿੜਕ ਨਹੀਂ ਰੱਖਦੇ, ਕਿਹਨੂੰ ਪੁੱਛੀਏ ਕਿੱਥੇ ਤੂੰ। ਵੇਲੇ ਸਿਰ ਸੌ ਜਾਂਦੇ ਹਾਂ ਕੰਨਾਂ ਦੇ ਵਿੱਚ ਪਾ ਕੇ ਰੂੰ। ਬੂਟੇ ਜਿਉਂ-ਜਿਉਂ ਵੱਡੇ ਹੁੰਦੇ, ਪੇੜ ਨੂੰ ਆਖਣ ਕੌਣ ਹੈ ਤੂੰ। ਘਰ ਘਰ ਦੇ ਵਿੱਚ ਤੋਤੇ ਹੋ ਗਏ, ਖਾਣ ਚੂਰੀਆਂ ਹੋ ਜਾਣ ਚੂਹ। ਛੱਤ 'ਤੇ ਬਾਜਰਾ ਕੁੱਤੇ ਨੂੰ ਰੋਟੀ ਪਾਵਾਂ ਤੇ ਮਿਲੇ ਬੜਾ ਸਕੂਨ।
ਇਹ ਬੰਦੇ ਦਾ ਸਾਥ ਨਹੀਂ ਛੱਡਦੇ, ਨਾ ਉੱਡਣ ਨਾ ਫੇਰਨ ਮੂੰਹ। ਛੱਡ ਗਿਆ ਪੁੱਤਰ ਛੱਡ ਗਈ ਨੂੰਹ, ਘਰ ਵਿੱਚ ਰਹਿ ਗਏ ਮੈਂ ਤੇ ਤੂੰ। ਚੁੱਪ ਚੁਪੱਤੇ ਰਹਿੰਦੇ ਹਾਂ, ਬਸ ਥੋੜ੍ਹੀ ਜਿਹੀ ਹਾਂ ਅਤੇ ਹੂੰ। ਅਤੇ ਇਹ ਗੱਲ ਆ ਵੀ ਜਦੋਂ ਸਾਰਾ ਟਾਈਮ ਨਿਕਲ ਜਾਂਦਾ, ਜਦੋਂ ਸਾਡੇ ਬੱਚੇ ਵੱਡੇ ਹੋ ਕੇ ਵਿਆਹ ਕੇ ਆਪਣੇ ਆਪਣੇ ਜੋਬਸ 'ਤੇ ਆਪਣੇ ਆਪਣੇ ਪਾਰਟਨਰਸ ਨੂੰ ਲੈ ਕੇ ਨਿਕਲ ਜਾਂਦੇ ਹੈ, ਹੈ ਨਾ, ਧੀਆਂ ਨੂੰ ਜਵਾਈ ਲੈ ਜਾਂਦੇ ਹੈ, ਨੂੰਹਾਂ ਪੁੱਤਾਂ ਨਾਲ ਅੱਡ ਹੋ ਜਾਂਦੀਆਂ ਨੇ, ਅਤੇ ਫਿਰ ਇਕੱਲੇ ਕਹਿ ਦਿੰਦੇ ਆ ਸਾਡਾ ਜੀਅ ਨਹੀਂ ਲੱਗਦਾ। ਤੁਸੀਂ ਕਿਸੇ 'ਤੇ ਡਿਪੈਂਡ ਹੀ ਨਾ ਰਹੋ ਜੀ, ਥੋੜ੍ਹੀ ਜਿਹੀ ਸੇਵਿੰਗ ਕਰੋ, ਆਪਣੀ ਇੰਜੋਇਮੈਂਟ ਕਰਨੀ ਸਿੱਖੋ। ਜੇਕਰ ਬਾਏ ਚਾਂਸ ਧੀ ਪੁੱਤ ਮਾੜਾ ਨਿਕਲ ਆਵੇ ਤਾਂ ਤੁਸੀਂ ਉਹਨਾਂ ਨੂੰ ਇਗਨੋਰ ਕਰਕੇ ਇਹ ਦੱਸਣਾ ਸਿੱਖੋ ਵੀ ਅਸੀਂ ਤੁਹਾਡੇ ਬਿਨਾਂ ਰਹਿ ਸਕਦੇ ਹਾਂ, ਸਾਡੀ ਜ਼ਿੰਦਗੀ ਤੁਹਾਡੇ ਬਿਨਾਂ ਚੱਲ ਸਕਦੀ ਹੈ, ਅਸੀਂ ਤੁਹਾਡੇ 'ਤੇ।
ਤੁਹਾਨੂੰ ਪਤਾ, ਜਦੋਂ ਅਸੀਂ ਬੱਚਿਆਂ ਨਾਲ ਹੀ ਸਾਰੀ ਉਮਰ ਕੱਢ ਦਿੰਦੇ ਹਾਂ, ਆਪਣੇ ਪਾਰਟਨਰ ਨਾਲ ਅਸੀਂ ਬਹੁਤ ਬਹਿਸ ਕਰਦੇ ਹਾਂ, ਲੜਦੇ ਹਾਂ ਛੋਟੀ ਛੋਟੀ ਗੱਲਾਂ ਪਿੱਛੇ। ਫਿਰ ਜਦੋਂ ਪਾਰਟਨਰ ਸਾਨੂੰ ਬੁਢਾਪੇ ਦੇ ਵਿੱਚ ਛੱਡ ਜਾਂਦਾ ਨਾ ਆ ਕੇ, ਰੱਬ ਨਾ ਕਰੇ ਕਿ ਪਹਿਲਾਂ ਵਾਈਫ ਦੀ ਡੈਥ ਹੋ ਗਈ ਜਾਂ ਹਸਬੈਂਡ ਦੀ ਡੈਥ ਹੋ ਗਈ, ਫਿਰ ਉਹ ਨਾ ਜ਼ਿੰਦਗੀ ਬਹੁਤ ਔਖੀ ਹੈ, ਉਹ ਜਿਉਂਦੇ ਜੀ ਨਰਕ ਕਹਿ ਸਕਦੇ ਹਾਂ ਆਪਾਂ। ਕਿਉਂਕਿ ਬੱਚੇ ਭਾਵੇਂ ਸਾਡੇ ਜਿੰਨੇ ਮਰਜ਼ੀ ਲਾਇਕ ਹੈ, ਮੈਂ ਨਹੀਂ ਕਹਿੰਦੀ ਸਾਰੇ ਬੱਚੇ ਵਿਗੜੇ ਹੋਏ ਆ, ਤੁਹਾਡੇ ਚੰਗੇ ਸੰਸਕਾਰ ਦਿੱਤੇ ਹੋਏ ਨੇ ਤਾਂ ਤੁਹਾਡੇ ਬੱਚੇ ਬਹੁਤ ਚੰਗੇ ਨੇ, ਪਰਮਾਤਮਾ ਕਰੇ ਸਭ ਦੇ ਬੱਚੇ ਤੁਹਾਡੇ ਕਹਿਣੇ 'ਚ ਹੋਣ। ਪਰ ਬੱਚੇ ਆਪਣੀ ਆਪਣੀ ਲਾਈਫ 'ਚ ਬਿਜ਼ੀ ਹੁੰਦੇ ਨੇ ਜੀ। ਬੇਟੀਆਂ ਨੇ ਆਪਾਂ ਵਿਆਹ ਤੀਆਂ, ਉਹਨਾਂ ਨੇ ਛੁੱਟੀਆਂ ਦੇ ਦਿਨ ਗਿਣਵੇਂ ਲੈ ਕੇ ਆਉਣੇ ਨੇ, ਮੈਂ ਆਪਣੇ ਪੇਕੇ ਘਰੇ 2 ਦਿਨ ਰਹਿਣਾ, 4 ਦਿਨ ਰਹਿਣਾ, ਹੈ ਨਾ। ਅਤੇ ਮੁੰਡੇ ਨੇ ਉਹ ਆਪਣੀ ਵਾਈਫ ਦੇ ਨਾਲ ਆਪਣੇ ਆਉਣ ਵਾਲੀ ਜ਼ਿੰਮੇਵਾਰੀਆਂ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ। ਇਸ ਕਰਕੇ ਆਪਣਾ ਸਾਥ ਨਿਭਾਉਣ ਵਾਲਾ ਰਿਸ਼ਤਾ ਸਿਰਫ ਆਪਣਾ ਹਸਬੈਂਡ ਵਾਈਫ ਦਾ ਹੀ ਹੁੰਦਾ ਆ। ਅਤੇ ਫਿਰ ਬੁਢਾਪੇ ਦੇ ਵਿੱਚ ਨਾ ਇਹੀ ਇੱਕ ਦੂਜੇ ਦਾ ਸਹਾਰਾ ਬਣਦੇ ਨੇ। ਬੱਚੇ ਤਾਂ ਆਪਣੀ ਲਾਈਫ ਦੇ ਵਿੱਚ ਬਿਜ਼ੀ ਨੇ, ਭਾਵੇਂ ਚੰਗੇ ਨੇ ਚਾਹੇ ਭਾਵੇਂ ਮਾੜੇ ਨੇ ਜੀ। ਇਸ ਕਰਕੇ ਆਪਾਂ ਬੱਚਿਆਂ 'ਤੇ ਡਿਪੈਂਡ ਨਾ ਰਹਿ ਕੇ ਸ਼ੁਰੂ ਤੋਂ ਆਪਣੇ ਪਾਰਟਨਰ ਦੀ ਰਿਸਪੈਕਟ ਕਰੀਏ, ਥੋੜ੍ਹਾ ਥੋੜ੍ਹਾ ਸਮਾਂ ਆਪਾਂ ਗੁਜ਼ਾਰੀਏ। ਮੈਂ ਨਹੀਂ ਕਹਿੰਦੀ ਕਿਤੇ ਦੂਰ ਤੁਸੀਂ ਹਿਲ ਸਟੇਸ਼ਨ 'ਤੇ ਜਾਓ, ਤੁਸੀਂ ਗੁਰੂ ਘਰ ਜਾਇਓ ਇਕੱਠੇ, ਉਹ ਵੀ ਬਹੁਤ ਸੋਹਣੀ ਜ਼ਿੰਦਗੀ ਆ। ਤੁਸੀਂ ਘੱਟ ਪੈਸਿਆਂ ਦੇ ਵਿੱਚ ਵੀ ਆਪਣੇ ਆਪ ਦਾ ਗੁਜ਼ਾਰਾ ਸੋਹਣਾ ਕਰ ਸਕਦੇ ਹੋ। ਮੈਂ ਤਾਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਇੱਕ ਦੂਜੇ ਨਾਲ ਟਾਈਮ ਸਪੈਂਡ ਕਰਨਾ ਨਾ, ਉਹਦੇ ਵਿੱਚ ਲੱਖਾਂ ਰੁਪਏ ਦੀ ਲੋੜ ਨਹੀਂ ਹੁੰਦੀ, ਲੱਖਾਂ ਚੰਗੀਆਂ ਸੋਚਾਂ ਦੀ ਅਤੇ ਲੱਖਾਂ ਗੱਲਾਂ ਦੀ ਲੋੜ ਹੁੰਦੀ ਹੈ। ਬਸ ਘਰ ਦੀ ਚਾਰ ਦੀਵਾਰੀ ਦੇ ਵਿੱਚ ਬੈਠੇ ਵੀ ਦੋ ਕੱਪ ਚਾਹ ਦੇ ਪੀ ਲਏ ਨਾ, ਸਕੂਨ ਭਰੀ ਜ਼ਿੰਦਗੀ ਆ। ਸੋ ਆਪਣੇ ਲਾਈਫ ਪਾਰਟਨਰ ਦੀ ਰਿਸਪੈਕਟ ਕਰਿਆ ਕਰੋ। ਬੁਢਾਪੇ ਤੱਕ ਸਾਥ ਨਿਭਾਉਣ ਵਾਲਾ ਸਿਰਫ ਇੱਕੋ ਇੱਕ ਹੀ ਰਿਸ਼ਤਾ ਆ। ਅਤੇ ਬਹੁਤ ਉਤਾਰ ਚੜ੍ਹਾਅ ਆਉਂਦੇ ਨੇ ਆਪਣੀ ਜ਼ਿੰਦਗੀ 'ਚ, ਹੈ ਨਾ, ਪਰ ਇੱਕ ਦੂਜੇ ਦਾ ਸਹਾਰਾ ਬਣੋਗੇ ਨਾ, ਫਿਰ ਉਹ ਜਿਹੜੇ ਦੁੱਖ ਨੇ ਨਾ, ਉਹ ਦੁੱਖ ਨਹੀਂ ਲੱਗਦੇ। ਐਂ ਲੱਗਦਾ ਵੀ ਥੋੜ੍ਹੀ ਜਿਹੀ ਕਠਿਨਾਈਆਂ ਆਈਆਂ ਨੇ, ਬਸ ਚੇਂਜ ਹੋ ਜਾਣੀਆਂ ਨੇ, ਹੈ ਨਾ। ਸੋ ਇਸ ਕਰਕੇ ਆਪਣੇ ਬੱਚਿਆਂ 'ਤੇ ਡਿਪੈਂਡ ਨਾ ਰਿਹਾ ਕਰੋ, ਆਪਣੇ ਆਪ ਨਾਲ ਸਮਾਂ ਗੁਜ਼ਾਰੋ। ਸਮਾਂ ਅਤੇ ਉਮਰ ਕਦੇ ਰੁਕਦੇ ਨਹੀਂ ਹੈਗੇ, ਠੀਕ ਹੈ ਜੀ। ਸੋ ਜਦੋਂ ਆਹ ਸਾਰੀਆਂ ਚੀਜ਼ਾਂ ਗੁਜ਼ਰ ਗਈਆਂ ਨਾ, ਬੁਢਾਪੇ ਦੇ ਵਿੱਚ ਸਾਡੇ ਹੱਥ ਪੈਰ ਨਹੀਂ ਚੱਲਣੇ, ਸਾਡਾ ਸਰੀਰ ਜਵਾਬ ਦੇ ਜਾਂਦਾ ਹੈ, ਇੱਕ ਮੰਜੇ 'ਤੇ ਬੈਠੇ ਨਾ ਅਸੀਂ ਆਪਣਾ ਪੁਰਾਣੀ ਲਾਈਫ ਨੂੰ ਫਿਰ ਯਾਦ ਕਰਦੇ ਹੁੰਦੇ ਹਾਂ ਵੀ ਕਾਸ਼ ਅਸੀਂ ਨਾ ਲੜਦੇ, ਕਾਸ਼ ਅਸੀਂ ਆਹ ਚੀਜ਼ ਦੇਖ ਆਉਂਦੇ, ਕਾਸ਼ ਅਸੀਂ ਆਹ ਕਰ ਲੈਂਦੇ। ਫਿਰ ਉਹ ਕਾਸ਼ ਵਰਡ ਸਾਡੇ ਕੋਲ ਰਹਿ ਜਾਂਦਾ। ਸੋ ਤੁਸੀਂ ਜਿੰਨਾ ਹੋ ਸਕੇ ਓਨਾ ਆਪਣੇ ਲਈ ਸਮਾਂ ਕੱਢਣਾ ਸਿੱਖੋ ਜੀ। ਸੋ ਬੱਚਿਆਂ ਦੀ ਆਪਣੀ ਅੱਡ ਲਾਈਫ ਹੈ, ਆਪਣੀ ਅੱਡ ਲਾਈਫ ਹੈ। ਕਦੇ ਵੀ ਆਪਣੇ ਲਾਈਫ ਨੂੰ ਅੱਗੇ ਤੱਕ ਨਾ ਗੇਰੋ ਵੀ ਵੇਖੀ ਜਾਊਗੀ, ਫੇਰ ਕਦੀ ਘੁੰਮਣ ਜਾਵਾਂਗੇ, ਵੇਖੀ ਜਾਊਗੀ, ਫੇਰ ਆਪਣੇ ਸ਼ੌਂਕ ਪੂਰੇ ਕਰਾਂਗੇ। ਇੱਕੋ ਲਾਈਫ ਹੈ, ਇੱਕੋ ਜ਼ਿੰਦਗੀ ਹੈ, ਸਭ ਨੂੰ ਹੱਕ ਹੈ ਆਪਣੀ ਜ਼ਿੰਦਗੀ ਜਿਉਣ ਦਾ। ਸੋ ਆਪਣੇ ਪਾਰਟਨਰ ਨਾਲ ਲੋਇਲ ਰਿਹਾ ਕਰੋ, ਠੀਕ ਹੈ ਜੀ, ਕਿਉਂਕਿ ਇਹ ਜਿਹੜੀ ਅੱਛਾਈ ਹੈ ਨਾ ਅਤੇ ਤੁਹਾਡੀ ਜਿਹੜੀ ਇੱਜ਼ਤ ਆ, ਇਸੇ ਨਾਲ ਤੁਸੀਂ ਹੱਕ ਨਾਲ ਅੱਖ ਨਾਲ ਅੱਖ ਮਿਲਾ ਕੇ ਗੱਲ ਕਰ ਸਕਦੇ ਹੋ ਦੁਨੀਆਂਦਾਰੀ ਨਾਲ। ਕੁਛ ਨਹੀਂ ਰੱਖਿਆ ਗੰਦੇ ਕੰਮਾਂ ਦੇ ਵਿੱਚ, ਹੈ ਨਾ। ਅਤੇ ਤੁਸੀਂ ਆਪਣੀ ਜ਼ਿੰਦਗੀ ਸੋਹਣੇ ਤਰੀਕੇ ਨਾਲ ਜੀਓ, ਇੱਕ ਦੂਜੇ ਨਾਲ ਤੁਸੀਂ ਲੋਇਲ ਰਹੋ ਤਾਂ ਕਿ ਇੱਜ਼ਤ ਬਣੀ ਰਹੇ। ਔਰ ਇਹ ਬਹੁਤ ਕੀਮਤੀ ਵਰਡ ਆ, ਹਰ ਇੱਕ ਦੇ ਹਿੱਸੇ ਨਹੀਂ ਆਉਂਦਾ ਇਹ। So thank you so much ਜੀ। ਜਿਹਨੂੰ ਆਹ ਵੀਡੀਓ ਚੰਗੀ ਲੱਗੀ ਹੋਵੇ, ਕੁਝ ਮਾੜਾ ਮੋਟਾ ਸਮਝ ਆਇਆ ਹੋਵੇ, ਤਾਂ ਅੱਜ ਤੋਂ ਆਪਣੇ ਪਾਰਟਨਰ ਦੀ ਰਿਸਪੈਕਟ ਕਰੋ ਅਤੇ ਟਾਈਮ ਸਪੈਂਡ ਕਰਨਾ ਸਿੱਖੋ। ਮੈਂ ਨਹੀਂ ਕਹਿੰਦੀ ਬਾਹਰ ਘੁੰਮਣ ਜਾਇਆ ਕਰੋ, ਘਰ ਦੇ ਵਿੱਚ ਵੀ ਦੋ ਕੱਪ ਚਾਹ ਦੇ ਪੀਏ, ਵਧੀਆ ਟਾਈਮ ਸਪੈਂਡ ਹੋ ਜਾਂਦਾ ਸਕੂਨ ਭਰੀਆਂ ਗੱਲਾਂ ਕਰਕੇ। So thank you so much video ਨੂੰ ਪੂਰਾ ਦੇਖਣ ਲਈ। ਫਿਰ ਮਿਲਦੇ ਹਾਂ ਇੱਕ ਸੋਹਣੀ ਜਿਹੀ ਸਿੱਖਿਆ ਦੇ ਨਾਲ। ਰੱਬ ਰਾਖਾ।